ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਬੀਤੇ ਐਤਵਾਰ ਰੋਟਰੂਆ ਦੇ ਇੱਕ ਰਿਹਾਇਸ਼ ਦੇ ਵਿੱਚੋਂ ਇੱਕ ਔਰਤ ਦੀ ਮ੍ਰਿਤਕ ਦੇਹ ਬਰਾਮਦ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਇੱਕ ਵਿਅਕਤੀ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੱਸ ਜਾਂਦੇ ਹਾਂ ਕਿ ਐਤਵਾਰ ਦੇਰ ਰਾਤ 2:35 ਮਿੰਟ ਦੇ ਕਰੀਬ ਪੁਲਿਸ ਨੂੰ ਇੱਕ ਰਿਹਾਇਸ਼ ਤੇ ਬੁਲਾਇਆ ਗਿਆ, ਜਿੱਥੇ ਕਿ ਇੱਕ ਮ੍ਰਿਤਕ ਦੇਹ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਰਿਕਵਰ ਕੀਤਾ। ਇਸ ਤੋਂ ਬਾਅਦ ਵੈਸਟਰਨ ਸਪ੍ਰਿੰਗ ਦੇ ਵਿੱਚ ਵੀ ਸਵੇਰੇ 5 ਵਜੇ ਦੇ ਕਰੀਬ ਇੱਕ ਹੋਰ ਜਗ੍ਹਾ ਦੇ ਉੱਤੇ ਪੁਲਿਸ ਨੂੰ ਬੁਲਾਇਆ ਗਿਆ, ਜਿੱਥੇ ਦੋ ਜਣੇ ਜ਼ਖਮੀ ਹਾਲਤ ਦੇ ਵਿੱਚ ਪਾਏ ਗਏ ਸਨ। ਪੁਲਿਸ ਦੇ ਮੁਤਾਬਿਕ ਇਹ ਦੋਨੋਂ ਹਾਦਸੇ ਇੱਕ ਦੂਜੇ ਨਾਲ ਲਿੰਕਡ ਦੱਸੇ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਇੱਕ 52 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਉੱਤੇ ਕਤਲ ਦੇ ਚਾਰਜੇਸ ਲਗਾਏ ਗਏ ਨੇ। ਇਸ ਦੀ ਪੇਸ਼ੀ ਅੱਜ ਰੋਟਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਕਰਵਾਈ ਗਈ ਹੈ। ਪੁਲਿਸ ਦੇ ਮੁਤਾਬਿਕ ਫਿਲਹਾਲ ਪਬਲਿਕ ਨੂੰ ਕਿਸੇ ਵੀ ਤਰੀਕੇ ਦਾ ਕੋਈ ਰਿਸਕ ਨਹੀਂ ਹੈ, ਪਰ ਇਸ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ।